ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਹੈ ਐਂਟਰੀ ਉਹ ਨਹੀਂ ਕੀਤੀ ਜਾਏਗੀ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ, ਜੇ ਇੱਧਰ ਨੌਜਵਾਨ ਨਾ ਆਉਣ, ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਜੂਦ ਹੈ? ਕੋਈ ਵੀ ਵਿੱਦਿਅਕ ਅਦਾਰਾ, ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ, ਉਹ ਬਿਨਾਂ ਸਟੂਡੈਂਟ ਦੇ ਉਹਦਾ ਕੀ ਵਜੂਦ ਹੈ ਜੀ? ਮੈਂ ਪੁੱਛਣਾ ਚਾਹੁੰਦਾ, ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ, ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ। ਤੇ ਜੇ ਅਸੀਂ ਸਟੂਡੈਂਟਸ ਨੂੰ, ਅਸੀਂ All India Sikh Students Federation, ਜਿਨ੍ਹਾਂ ਨੇ ਕਿਸੇ ਸਮੇਂ ਤੇ ਅਕਾਲ ਤਖਤ ਤੇ ਆਪਦਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ, ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਦਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ, ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਸਰੇਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਹੈ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ, ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ। ਮੈਂ ਇੱਧਰ Punjab ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੌਕੇ ਮੌਕੇ ਤੇ ਤੁਸੀਂ ਸਰਕਾਰਾਂ ਬਣਾਈਆਂ, 2010 ਤੋਂ ਲੈ ਕੇ 24 ਤੱਕ ਕੋਈ ਮੁੱਖ ਮੰਤਰੀ ਇੱਕ ਮੈਨੂੰ ਦੱਸ ਦਿਓ, 2010 ਤੋਂ ਲੈ ਕੇ 24 ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਇਹ ਐਜੂਕੇਸ਼ਨ ਮਿਨਿਸਟਰ ਜਿਹੜਾ ਇੱਧਰ ਸੈਨੇਟ ਦੀ ਜਿਹੜੀ ਹੈ ਕਾਰਵਾਈ ਦੇ ਵਿੱਚ ਬੈਠੇ ਹੋਏ, ਮੀਟਿੰਗ ਦੇ ਵਿੱਚ ਬੈਠੇ ਹੋਏ। ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ Punjab ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ। ਬਿਲਕੁਲ ਅੰਦਰ ਜਾਵਾਂਗੇ, ਜ਼ਰੂਰਤ ਨਾਲ ਜਾਵਾਂਗੇ।
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਸਾਡਾ ਹੱਕ ਅੰਦਰ ਜਾਣਾ।
ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਸੁੰਦਰ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਵੀ Punjab ਦੀ। ਇਹ 30 ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, Punjab ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਅੱਜ ਸਿੱਧਾ ਕਹਿ ਰਿਹਾ ਖਾਕੀ ਨਿੱਕਰਾਂ ਵਾਲੇ ਕਿ ਅਸੀਂ ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਹਾਂ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ, ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਹੁਣ ਤੁਸੀਂ ਅੰਦਰ ਜਾਓਗੇ ਜੀ? ਬਿਲਕੁਲ ਜਾਵਾਂਗੇ।
ਬਿਲਕੁਲ, ਬਿਲਕੁਲ ਜਾਵਾਂਗੇ।
ਜੇ ਨਾ ਜਾਣ ਦਿੱਤਾ ਫਿਰ ਕਰੋਗੇ? ਜੇ ਨਾ ਜਾਣ ਦਿੱਤਾ?
ਅਸੀਂ ਪੂਰਾ ਪ੍ਰਦਰਸ਼ਨ ਇੱਧਰ ਕਰਨ ਨੂੰ ਤਿਆਰ ਹਾਂ।
ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰਾਂ ਦਾ ਅੱਜ ਤੁਸੀਂ ਜਿਹੜਾ ਹਾਲਾਤ ਦੇਖ ਕੇ ਆਏ ਹੋਣੇ ਹੋ ਪਿੱਛੇ, ਲੋਕਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ ਜਾ ਰਹੀ ਜਿਵੇਂ ਕਿਤੇ ਹੋਰ।
ਬਿਲਕੁਲ ਵੇਖਿਆ, ਅਸੀਂ ਤਾਂ ਕੱਲ ਵੀ ਹਾਲਾਤ ਵੇਖ ਲਏ ਸੀ ਜੀ। ਰਾਤ ਨੂੰ ਇਹਨਾਂ ਦੀ ਬਦਨੀਤੀਆਂ ਜਿਹੜੀਆਂ ਏ ਉਹ ਪਤਾ ਲੱਗ ਗਈਆਂ ਸੀਗੀਆਂ ਕਿ ਜੇ ਅਸੀਂ ਸਪੀਕਰ ਸਿਸਟਮ ਕੀ ਗੱਲ। ਮੈਂ ਪੁੱਛਣਾ ਚਾਹੁੰਦਾ, ਰਾਈਟ ਟੂ ਫਰੀਡਮ, ਜਿਹੜਾ ਫਰੀਡਮ ਟੂ ਫ੍ਰੀ ਸਪੀਚ ਜਿਹੜਾ ਹੈ ਉਹ ਕਿਉਂ ਨਹੀਂ ਹੈਗਾ?
ਨਿਹਾਲ।
ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਹੈ ਐਂਟਰੀ ਉਹ ਨਹੀਂ ਕੀਤੀ ਜਾਏਗੀ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ, ਜੇ ਇੱਧਰ ਨੌਜਵਾਨ ਨਾ ਆਉਣ, ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਜੂਦ ਹੈ? ਕੋਈ ਵੀ ਵਿੱਦਿਅਕ ਅਦਾਰਾ, ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ, ਉਹ ਬਿਨਾਂ ਸਟੂਡੈਂਟ ਦੇ ਉਹਦਾ ਕੀ ਵਜੂਦ ਹੈ ਜੀ? ਮੈਂ ਪੁੱਛਣਾ ਚਾਹੁੰਦਾ, ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ, ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ। ਤੇ ਜੇ ਅਸੀਂ ਸਟੂਡੈਂਟਸ ਨੂੰ, ਅਸੀਂ All India Sikh Students Federation, ਜਿਨ੍ਹਾਂ ਨੇ ਕਿਸੇ ਸਮੇਂ ਤੇ ਅਕਾਲ ਤਖਤ ਤੇ ਆਪਦਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ, ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਦਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ, ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਸਰੇਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਹੈ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ, ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ। ਮੈਂ ਇੱਧਰ Punjab ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੌਕੇ ਮੌਕੇ ਤੇ ਤੁਸੀਂ ਸਰਕਾਰਾਂ ਬਣਾਈਆਂ, 2010 ਤੋਂ ਲੈ ਕੇ 24 ਤੱਕ ਕੋਈ ਮੁੱਖ ਮੰਤਰੀ ਇੱਕ ਮੈਨੂੰ ਦੱਸ ਦਿਓ, 2010 ਤੋਂ ਲੈ ਕੇ 24 ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਹੈ ਐਜੂਕੇਸ਼ਨ ਮਿਨਿਸਟਰ ਜਿਹੜਾ ਇੱਧਰ ਸੈਨੇਟ ਦੀ ਜਿਹੜੀ ਹੈ ਕਾਰਵਾਈ ਦੇ ਵਿੱਚ ਬੈਠੇ ਹੋਏ, ਮੀਟਿੰਗ ਦੇ ਵਿੱਚ ਬੈਠੇ ਹੋਏ। ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ Punjab ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ। ਬਿਲਕੁਲ ਅੰਦਰ ਜਾਵਾਂਗੇ, ਜ਼ੋਰ ਨਾਲ ਜਾਵਾਂਗੇ।
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਸਾਡਾ ਹੱਕ ਅੰਦਰ ਜਾਣਾ।
ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ Punjab ਦਾ, ਸੁੰਦਰ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਵੀ Punjab ਦੀ। ਇਹ 30 ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, Punjab ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਅੱਜ ਸਿੱਧਾ ਕਹਿ ਰਿਹਾ ਖਾਕੀ ਨਿੱਕਰਾਂ ਵਾਲੇ ਕਿ ਅਸੀਂ ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਹਾਂ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ, ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਬਿਲਕੁਲ ਜਾਵਾਂਗੇ।
ਬਿਲਕੁਲ ਬਿਲਕੁਲ ਜਾਵਾਂਗੇ,
ਜੇ ਨਾ ਜਾਣ ਦਿੱਤਾ ਫਿਰ ਕਰੋਗੇ? ਜੇ ਨਾ ਜਾਣ ਦਿੱਤਾ?
ਅਸੀਂ ਪੂਰਾ ਪ੍ਰਦਰਸ਼ਨ ਇੱਧਰ ਕਰਨ ਨੂੰ ਤਿਆਰ ਹਾਂ।
ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰਾਂ ਦਾ ਅੱਜ ਤੁਸੀਂ ਜਿਹੜਾ ਹਾਲਾਤ ਦੇਖ ਕੇ ਆਏ ਹੋਣੇ ਹੋ ਪਿੱਛੇ, ਲੋਕਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ ਜਾ ਰਹੀ ਜਿਵੇਂ ਕਿਤੇ ਹੋਰ।
ਬਿਲਕੁਲ ਵੇਖਿਆ, ਅਸੀਂ ਤਾਂ ਕੱਲ ਵੀ ਹਾਲਾਤ ਵੇਖ ਲਏ ਸੀ ਜੀ। ਰਾਤ ਨੂੰ ਇਹਨਾਂ ਦੀ ਬਦਨੀਤੀਆਂ ਜਿਹੜੀਆਂ ਏ ਉਹ ਪਤਾ ਲੱਗ ਗਈਆਂ ਸੀਗੀਆਂ ਕਿ ਜੇ ਅਸੀਂ ਸਪੀਕਰ ਸਿਸਟਮ ਕੀ ਗੱਲ। ਮੈਂ ਪੁੱਛਣਾ ਚਾਹੁੰਦਾ, ਰਾਈਟ ਟੂ ਫਰੀਡਮ, ਜਿਹੜਾ ਫਰੀਡਮ ਟੂ ਫ੍ਰੀ ਸਪੀਚ ਜਿਹੜਾ ਹੈ ਉਹ ਕਿਉਂ ਨਹੀਂ ਹੈਗਾ?
ਸੋ ਨਿਹਾਲ, ਬੋਲੇ ਸੋ ਨਿਹਾਲ।